ਅੱਜ ਦੇਖ ਰਹੇ ਹੋ ਅੱਤਵਾਦ ਦਾ ਪੁਤਲਾ ਫੂਕਿਆ ਜਾ ਰਿਹਾ ਬਠਿੰਡਾ ਦੇ ਵਿੱਚ। ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਹ ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ, ਕਾਰ ਦੇ ਵਿੱਚ ਬਲਾਸਟ ਹੋਇਆ, ਲੋਕਾਂ ਦੀ ਮੌਤ ਹੋਈ ਹੈ, ਬੜੇ ਲੋਕ ਜ਼ਖਮੀ ਹੋਏ ਆ। ਤਾਂ ਪਾਕਿਸਤਾਨ ਦੇ ਖਿਲਾਫ ਫਿਰ ਅੱਜ ਜਿਹੜਾ ਰੋਸ ਪ੍ਰਗਟ ਕੀਤਾ ਜਾ ਰਿਹਾ, ਇੱਥੇ ਪੁਤਲਾ ਫੂਕਿਆ ਗਿਆ ਅੱਤਵਾਦ ਦਾ ਪੁਤਲਾ ਬਠਿੰਡਾ ਦੇ ਵਿੱਚ ਸਦਭਾਵਨਾ ਚੌਂਕ 'ਚ। ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਲੋਕ ਹੈਗੇ ਉਹ ਇੱਥੇ ਸ਼ਾਮਲ ਹੋਏ ਆ। ਤਾਂ ਜਿਹੜੀ ਤਸਵੀਰ ਅਹ ਤੁਸੀਂ ਦੇਖ ਰਹੇ ਹੋ, ਇਹ ਬਠਿੰਡਾ ਦੀ ਤਸਵੀਰ ਹੈ ਜਿੱਥੇ ਅਹ ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਦੇਸ਼ ਦੇ ਉਹਨਾਂ ਗੱਦਾਰਾਂ ਦੇ ਖਿਲਾਫ ਰੋਸ ਪ੍ਰਗਟ ਕੀਤਾ ਜਾ ਰਿਹਾ ਜਿਹੜੇ ਦੇਸ਼ 'ਚ ਰਹਿ ਕੇ ਅਹ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਲ ਹੁੰਦੇ ਨੇ ਤੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇਹ ਦੇਖ ਰਹੇ ਹੋ ਤੁਸੀਂ, ਬਠਿੰਡਾ ਦੇ ਵਿੱਚ ਅੱਤਵਾਦ ਦਾ ਪੁਤਲਾ ਜਿਹੜਾ ਉਹ ਫੂਕਿਆ ਗਿਆ। ਇਸ ਅਹ, ਰੋਸ ਵੀ ਹੈਗਾ ਲੋਕਾਂ ਦੇ ਵਿੱਚ ਵੀ ਐਡੀ ਵੱਡੀ ਘਟਨਾ ਵਾਪਰੀ, ਹਾਲਾਂਕਿ ਵੱਖ-ਵੱਖ ਏਜੰਸੀਆਂ ਜਾਂਚ ਕਰ ਰਹੀਆਂ। ਤੇ ਜੇਕਰ ਗੱਲ ਕਰ ਲਈਏ ਅਹ, ਆਏ ਬਠਿੰਡਾ ਦੇ ਵਿੱਚ ਇਸ ਵਕਤ ਜਿਹੜੀ ਤੁਸੀਂ ਦੇਖ ਰਹੇ ਹੋ, ਅਹ, ਇਹ ਬਠਿੰਡਾ 'ਚ ਅੱਤਵਾਦ ਦੇ ਖਿਲਾਫ ਜਿਹੜਾ ਅੱਜ ਇੱਥੇ ਰੋਸ ਪ੍ਰਗਟ ਕੀਤਾ ਗਿਆ। ਤਾਂ ਅ, ਲਗਾਤਾਰ ਬਠਿੰਡਾ ਦੀ ਗੱਲ ਕਰ ਲਈਏ ਤਾਂ ਪ੍ਰੋਟੈਸਟ ਕੀਤਾ ਜਾਂਦਾ ਰਿਹਾ ਪਹਿਲਾਂ ਵੀ, ਤਾਂ ਅੱਜ ਫੇਰ ਜਿਹੜਾ ਪ੍ਰੋਟੈਸਟ ਕੀਤਾ ਗਿਆ ਇੱਥੇ। ਅ, ਸੁਖਪਾਲ ਸਰਾਂ ਜਿਹੜੇ ਅ, ਭਾਜਪਾ ਦੇ ਆਗੂ ਨੇ, ਤਮਾਮ ਜਿਹੜੇ ਅ, ਧਾਰਮਿਕ, ਸਮਾਜਿਕ ਜਿਹੜੇ ਆਗੂ।